ਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਲਸਣ ਖਾਣ ਦੇ ਜਿਹੜੇ ਸਾਡੀ ਸਿਹਤ ਨੂੰ ਫਾਇਦੇ ਮਿਲਦੇ ਆ, ਉਹਨਾਂ ਬਾਰੇ ਗੱਲ ਕਰਾਂਗੇ। ਸੋ ਆ ਪੂਰੀ ਵੀਡੀਓ ਨੂੰ ਸੁਣਿਓ ਧਿਆਨ ਨਾਲ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਅੱਗੇ ਸ਼ੇਅਰ ਕਰਿਓ। ਸੋ ਅੱਜ ਜਿਹੜੇ ਫਾਇਦਿਆਂ ਦੀ ਗੱਲ ਕਰਨ ਜਾ ਰਹੇ, ਤੁਸੀਂ ਪਹਿਲਾਂ ਸੁਣੇ ਨਹੀਂ ਹੋਣਗੇ ਤੇ ਸੁਣ ਕੇ ਹੈਰਾਨ ਹੋਵੋਗੇ। ਇਹਦੇ ਨਾਲ ਨਾਲ ਲਸਣ ਖਾਣ ਦਾ ਸਹੀ ਤਰੀਕਾ ਕੀ ਆ, ਉਸ ਬਾਰੇ ਵੀ ਜਾਣਾਂਗੇ, ਕਿਉਂਕਿ ਸਾਨੂੰ ਸਹੀ ਤਰੀਕਾ ਪਤਾ ਨਹੀਂ, ਉਹਦੇ ਪਿੱਛੇ ਕਾਰਨ ਕੀ ਆ, ਅਸੀਂ ਉਸੇ ਤਰੀਕੇ ਨਾਲ ਹੀ ਕਿਉਂ ਖਾਣਾ, ਉਹ ਵੀ ਇੱਕ ਬਹੁਤ ਵੱਡਾ ਰਾਜ ਆ। ਸੋ ਆਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ ਤੇ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਇਹਦੇ ਫਾਇਦਿਆਂ ਬਾਰੇ। ਦੋਸਤੋ, ਜੇ ਪਹਿਲਾ ਫਾਇਦਾ ਵੇਖੀਏ ਤਾਂ ਜਿਹੜਾ ਲਸਣ ਆ, ਇਹਦੇ ਵਿੱਚ ਐਂਟੀ ਮਾਈਕਰੋਬੀਅਲ ਪ੍ਰੋਪਰਟੀਆਂ ਹੁੰਦੀਆਂ ਏ, ਐਂਟੀ ਮਾਈਕਰੋਬੀਅਲ ਗੁਣ ਹੁੰਦੇ ਆ। ਭਾਵ ਸਾਨੂੰ ਕੋਈ ਵੀ ਮੌਸਮ ਬਦਲਣ ਦੇ ਨਾਲ ਜਿਹੜੀ ਵਾਇਰਲ ਇਨਫੈਕਸ਼ਨ ਹੁੰਦੀ ਹੈ, ਉਸ ਤੋਂ ਸਾਨੂੰ ਬਚਾਉਂਦਾ ਹੈ। ਕੋਈ ਵੀ ਬੈਕਟੀਰੀਅਲ ਇਨਫੈਕਸ਼ਨ ਆ, ਬੁਖਾਰ, ਜ਼ੁਕਾਮ, ਨਜ਼ਲੇ ਤੋਂ ਵੀ ਸਾਨੂੰ ਬਚਾ ਕੇ ਰੱਖਦਾ ਹੈ। ਸੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਇਹ ਸਾਰੇ ਗੁਣ ਹੁੰਦੇ ਕਿਉਂ ਉਹਦੇ ਵਿੱਚ। ਦੋਸਤੋ, ਲਸਣ ਦੇ ਵਿੱਚ ਇੱਕ ਐਲੀਸਨ ਨਾਂ ਦਾ ਕੰਪਾਊਂਡ ਪਾਇਆ ਜਾਂਦਾ ਹੈ, ਪਰ ਉਹ ਐਲੀਸਨ ਦਾ ਸਾਡੇ ਸਰੀਰ ਨੂੰ ਤਾਂ ਹੀ ਫਾਇਦਾ ਹੁੰਦਾ ਜੇ ਲਸਣ ਨੂੰ ਅਸੀਂ ਬਰੀਕ ਬਰੀਕ ਚੌਪਡ ਕੀਤਾ ਹੋਵੇ, ਉਸ ਤੋਂ ਬਾਅਦ ਕ੍ਰਸ਼ ਕਰਕੇ ਇਹਨੂੰ ਬਰੀਕ ਬਰੀਕ ਇਹਨੂੰ ਘੱਟੋ ਘੱਟ ਦਸ ਪੰਦਰਾਂ ਮਿੰਟ ਵਾਸਤੇ ਅਸੀਂ ਰੱਖਣਾ ਹੈ ਖਾਣ, ਮਤਲਬ ਦਸ ਪੰਦਰਾਂ ਮਿੰਟ ਇਹਨੂੰ ਖਾਣਾ ਨਹੀਂਗਾ। ਇਹਦੇ ਨਾਲ ਕੀ ਹੁੰਦਾ, ਜਿਹੜਾ ਐਲੀਸਨ ਆ ਉਹ ਹੋਰ ਐਕਟੀਵੇਟ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਹੀ ਸਾਨੂੰ ਸਾਡੀ ਸਿਹਤ ਨੂੰ ਇਹ ਸਾਰੇ ਫਾਇਦੇ ਮਿਲਦੇ ਆ। ਸੋ ਜੇ ਅਗਲਾ ਫਾਇਦਾ ਵੇਖੀਏ ਤਾਂ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦਾ ਹੈ। ਜਿਨ੍ਹਾਂ ਲੋਕਾਂ ਦਾ ਹਾਈ ਬਲੱਡ ਪ੍ਰੈਸ਼ਰ ਰਹਿੰਦਾ, ਉਹਨਾਂ ਨੂੰ ਜ਼ਰੂਰ ਜਿਹੜਾ ਲਸਣ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿਚਲਾ ਜਿਹੜਾ ਐਲੀਸਨ ਆ ਉਹ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਵੀ ਕਰਦਾ ਤੇ ਸਾਡੀਆਂ ਜਿਹੜੀਆਂ ਆਰਟਰੀਜ਼ ਆ ਉਹਨਾਂ ਨੂੰ ਵੀ, ਉਹਨਾਂ ਦੀ ਸਿਹਤ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ। ਸੋ ਜਿੰਨਾ ਕਹਿ ਲਓ ਵੀ ਉਮਰ ਵਧਣ ਦੇ ਨਾਲ ਅੱਗੇ ਜਾ ਕੇ ਜਿਹੜੀ ਐਥੀਰੋਸਕਲੇਰੋਸਿਸ ਵਰਗੀਆਂ ਭਿਆਨਕ ਬਿਮਾਰੀਆਂ ਸਾਨੂੰ ਘੇਰ ਸਕਦੀਆਂ, ਉਹਨਾਂ ਤੋਂ ਵੀ ਬਚਾਉਂਦਾ ਹੈ। ਤੇ ਲਸਣ ਵਿਚਲਾ ਜਿਹੜਾ ਐਲੀਸਨ ਆ, ਇਹ ਸਾਡੇ ਐਲਡੀਐਲ ਕੋਲੇਸਟ੍ਰੋਲ ਨੂੰ ਘਟਾਉਂਦਾ ਹੈ, ਬੈਡ ਕੋਲੇਸਟ੍ਰੋਲ ਜਿਹਨੂੰ ਮਾੜੀ ਚਰਬੀ ਕਹਿ ਦਿੰਦੇ ਆ, ਜਿਹੜੀ ਅੱਗੇ ਜਾ ਕੇ ਦਿਲ ਦੇ ਰੋਗਾਂ ਦਾ ਕਾਰਨ ਬਣਦੀ ਆ। ਸੋ ਓਵਰਆਲ ਕਹਿ ਲਓ ਵੀ ਇਹ ਸਾਡੇ ਦਿਲ ਦੀ ਸਿਹਤ ਲਈ ਵਧੀਆ ਏ, ਬੀਪੀ ਨੂੰ ਵੀ ਕੰਟਰੋਲ ਕਰਦਾ ਏ ਤੇ ਸਾਡੇ ਕੋਲੇਸਟ੍ਰੋਲ ਨੂੰ, ਮਾੜੇ ਕੋਲੇਸਟ੍ਰੋਲ ਨੂੰ ਵੀ ਹੇਠਾਂ ਲੈ ਕੇ ਜਾਂਦਾ। ਇਹਦੇ ਨਾਲ ਨਾਲ ਸਾਥੀਓ, ਸਾਡੇ ਬ੍ਰੇਨ ਦੀ ਹੈਲਥ ਲਈ ਬਹੁਤ ਵਧੀਆ। ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਪਾਏ ਜਾਂਦੇ ਆ, ਜਿਹੜੇ ਸਾਡੇ ਬ੍ਰੇਨ ਸੈਲਸ ਨੂੰ ਫ੍ਰੀ ਰੈਡੀਕਲਸ ਤੋਂ ਬਚਾ ਕੇ ਰੱਖਦੇ ਆ।
ਸੋ ਜਿਹਦੇ ਕਰਕੇ ਵੱਧਦੀ ਉਮਰ ਜਿਹੜੀ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਹੋਣ ਦਾ ਖਤਰਾ ਏ, ਉਸ ਤੋਂ ਬਚਾਉਂਦੇ ਆ। ਸੋ ਲਸਣ ਸਾਡੇ ਬ੍ਰੇਨ ਦੀ ਸਿਹਤ ਲਈ ਵੀ ਵਧੀਆ ਏ, ਸਾਡੀ ਯਾਦਾਸ਼ਤ ਵੀ ਇਹ ਠੀਕ ਰੱਖਦਾ। ਤੇ ਸਾਥੀਓ, ਨਵੀਂ ਸਟੱਡੀਜ਼ ਇਹ ਵੀ ਦੱਸਦੀਆਂ ਵੀ ਇਹਦੇ ਨਾਲ ਸਾਡੀ ਉਮਰ ਵੀ ਵੱਧਦੀ, ਲੌਂਗੇਵਿਟੀ ਵੱਧਦੀ ਆ ਸਾਡੀ ਲਾਈਫ ਦੀ। ਸੋ ਜਿਹੜੇ ਲੋਕ ਰੋਜ਼ਾਨਾ ਇਹਦਾ ਇਸਤੇਮਾਲ ਕਰਦੇ ਆ ਸਹੀ ਤਰੀਕੇ ਨਾਲ, ਉਹਨਾਂ ਦੀ ਉਮਰ ਵੱਧ ਹੁੰਦੀ ਆ। ਸੋ ਸਹੀ ਤਰੀਕਾ ਉਹੀ ਹੈ ਜਿਹੜਾ ਮੈਂ ਤੁਹਾਨੂੰ ਪਿੱਛੇ ਦੱਸਿਆ ਵੀ ਇਹਨੂੰ ਕ੍ਰਸ਼ ਕਰ ਲਓ ਬਰੀਕ ਬਰੀਕ, ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਰੱਖ ਲਓ, ਉਸ ਤੋਂ ਬਾਅਦ ਇਹਨੂੰ ਚਬਾ ਕੇ ਖਾਣਾ ਵਧੀਆ ਤਰੀਕੇ ਨਾਲ, ਕੋਸੇ ਜਿਹੇ ਪਾਣੀ ਨਾਲ ਇਹਨੂੰ ਖਾਣਾ ਹੈ। ਤੇ ਸਾਥੀਓ, ਸਾਡੇ ਜੋੜਾਂ ਵਾਸਤੇ ਵੀ ਬਹੁਤ ਵਧੀਆ ਲਸਣ, ਕਿਉਂਕਿ ਜਿਹੜੇ ਸਾਡੇ ਹੱਡੀਆਂ ਦੇ ਸਿਰਿਆਂ ਤੇ ਕਾਰਟੀਲੇਜ ਹੁੰਦਾ ਹੈ, ਉਹਨੂੰ ਘਿਸਣ ਨਹੀਂ ਦਿੰਦਾ, ਉਹਨੂੰ ਕਹਿ ਲਓ ਵੀ ਖਰਾਬ ਨਹੀਂ ਹੋਣ ਦਿੰਦਾ, ਡੀਜਰ ਵੀਅਰ ਐਂਡ ਟੀਅਰ ਤੋਂ ਬਚਾਉਂਦਾ ਉਹਦੇ। ਸੋ ਲਸਣ ਦਾ ਜੇ ਅਸੀਂ ਲਗਾਤਾਰ ਇਸਤੇਮਾਲ ਕਰਾਂਗੇ ਤਾਂ ਇਹਦੇ ਵਿਚਲੇ ਜਿਹੜਾ ਕੰਪਾਊਂਡ ਆ, ਉਹ ਸਾਡੀਆਂ ਹੱਡੀਆਂ ਨੂੰ ਵੀ ਪ੍ਰੋਟੈਕਟ ਕਰਦਾ ਹੈ। ਤੇ ਜਿਹੜੇ ਲੋਕ ਐਥਲੀਟ ਆ ਜਾਂ ਐਕਸਰਸਾਈਜ਼ ਜ਼ਿਆਦਾ ਕਰਦੇ ਆ ਜਾਂ ਜਿਹੜੇ ਜਿਮ ਕਰਦੇ, ਉਹਨਾਂ ਨੂੰ ਵੀ ਲਸਣ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ। ਦੋਸਤੋ, ਹਜ਼ਾਰਾਂ ਸਾਲਾਂ ਪਹਿਲਾਂ ਜਿਹੜੇ ਕਹਿ ਲਓ ਵੀ ਮਜ਼ਦੂਰ ਸੀ, ਉਹਨਾਂ ਨੂੰ ਲਸਣ ਦਿੱਤਾ ਜਾਂਦਾ ਸੀਗਾ ਉਹਨਾਂ ਦੇ ਸਰੀਰਕ ਤਾਕਤ ਵਾਸਤੇ। ਸੋ ਜਿਹੜੇ ਲੋਕ ਹੈਵੀ ਐਕਸਰਸਾਈਜ਼ ਕਰਦੇ, ਉਹਨਾਂ ਨੂੰ ਜ਼ਰੂਰ ਲਸਣ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਉਹਨਾਂ ਲਈ ਬਹੁਤ ਬੈਨੀਫੀਸ਼ੀਅਲ ਆ, ਬਹੁਤ ਤਾਕਤ ਦਿੰਦਾ ਹੈ। ਸੋ ਇਹਦੇ ਨਾਲ ਨਾਲ ਬ੍ਰੇਨ ਦੀ ਹੈਲਥ ਦਾ ਵੀ ਤੁਹਾਨੂੰ ਦੱਸਤਾ ਇਹ, ਹਾਰਟ ਦਾ ਵੀ ਦੱਸਤਾ। ਬਾਕੀ ਲਸਣ ਸਾਡੇ ਲਿਵਰ ਦੀ ਸਿਹਤ ਲਈ ਵੀ ਇੱਕ ਬਹੁਤ ਵਧੀਆ ਦਵਾਈ ਦੇ ਤੌਰ ਤੇ ਹੀ ਕੰਮ ਕਰਦਾ ਹੈ, ਲਿਵਰ ਵਾਸਤੇ ਵੀ ਬਹੁਤ ਵਧੀਆ ਹੈ। ਸੋ ਸਾਥੀਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਜਿਹੜੀ ਇਹ ਨੌਲੇਜ ਆ, ਜਿਹੜੀ ਜਾਣਕਾਰੀ, ਉਹ ਪਹੁੰਚਣੀ ਚਾਹੀਦੀ ਆ। ਸੋ ਲਿਵਰ ਦੀ ਸੋਜ ਨੂੰ ਵੀ ਘਟਾਉਂਦਾ ਏ, ਫੈਟੀ ਲਿਵਰ ਤੋਂ ਵੀ ਬਚਾਉਂਦਾ ਏ ਜੇ ਅਸੀਂ ਰੈਗੂਲਰ ਲਸਣ ਦਾ ਇਸਤੇਮਾਲ ਕਰਦੇ ਹਾਂ। ਸੋ ਫੈਟੀ ਲਿਵਰ ਨੂੰ ਠੀਕ ਕਰਨ ਲਈ ਐਕਸਰਸਾਈਜ਼ ਵੀ ਬਹੁਤ ਜ਼ਰੂਰੀ ਆ, ਡਾਈਟ ਕੰਟਰੋਲ ਵੀ ਬਹੁਤ ਜ਼ਰੂਰੀ ਆ। ਇਹਦੇ ਨਾਲ ਨਾਲ ਡਾਈਟ ਕੰਟਰੋਲ ਦੇ, ਐਕਸਰਸਾਈਜ਼ ਦੇ ਨਾਲ ਨਾਲ ਤੁਸੀਂ ਲਸਣ ਦਾ ਵੀ ਇਸਤੇਮਾਲ ਕਰ ਸਕਦੇ ਆ, ਇਹ ਵੀ ਤੁਹਾਡੇ ਲਿਵਰ ਨੂੰ ਰਿਕਵਰੀ ਵਾਸਤੇ ਬਹੁਤ ਸਹਾਇਤਾ ਕਰੂਗਾ। ਸੋ ਆਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਇਜਾਜ਼ਤ ਦਿਓ, ਧੰਨਵਾਦ।